ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਹੈ ਜੀ ਪਿੰਡ ਸੀਰਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅੱਜ ਤੁਹਾਨੂੰ ਨਗ ਦਿਖਾਉਣੇ ਆ ਬੱਕਰੀਆਂ ਸੂਣ ਵਾਲੀਆਂ ਤੇ ਸੂਈਆਂ ਵੀਆਂ ਤੇ ਮਗਰ ਬੱਚੇ ਆ। ਤੇ ਜਿਹੜੇ ਵੀ ਵੀਰ ਭਰਾ ਬੱਕਰੀਆਂ ਘਰੇ ਰੱਖਣ ਵਾਲੀਆਂ ਜਿਹੜੇ ਵੀ ਲੈਣਾ ਚਾਹੁੰਦੇ ਤੇ ਉਹ ਸਕਰੀਨ ਤੇ ਨੰਬਰ ਚੱਲਦਾ, ਸੰਪਰਕ ਕਰ ਸਕਦੇ ਆ। ਤੇ ਆਜੋ ਆਪਾਂ ਇੱਕ ਇੱਕ ਬੱਕਰੀ ਦੀ ਡਿਟੇਲ ਲੈਂਦੇ ਆ। ਆਈ ਬਾਈ। ਹਾਂਜੀ ਵੀਰੇ, ਦੱਸਿਓ ਡਿਟੇਲ ਇਹਨਾਂ ਦੀ, ਇੱਕ ਇੱਕ ਬੱਕਰੀ ਕਰਕੇ ਡਿਟੇਲ।
ਆ ਬਈ ਚਾਰ ਦੰਦ ਪਾਠਾ, ਪਹਿਲਾ ਸੂਆ ਸੂਈ ਆ ਇਹ, ਦੋ ਦੋ ਪੱਠਾ ਇਹਦੇ ਮਗਰ ਬਈ।
ਠੀਕ ਹੈ। ਚਾਰ ਦੰਦ, ਦੋ ਬੱਕਰੀਆਂ ਕੁਆਲਿਟੀ ਚੈੱਕ ਕਰ ਲਓ।
ਹਾਂਜੀ,
ਇਹਦਾ ਹੁਣੇ ਨੇੜੇ ਸੂਈ ਲੱਗਦੀ ਹੈ ਬਾਈ,
ਕੱਲ ਹੀ ਸੂਈ ਆ ਬਈ ਹਜੇ।
ਬਹੁਤ ਸੋਹਣੀ ਹੈ।
ਬਾ ਮੇਮ ਨੇ ਚੁੰਗੇ ਵੇ ਇਹਨੇ, ਐਂ ਫਿਰਦੇ ਆਪਾਂ ਰੋਕਿਆ ਰੱਖਿਆ ਨਹੀਂ ਯਾਰ।
ਠੀਕ ਹੈ। ਦੰਦੋਂ ਕਿਵੇਂ ਆ ਬਾਈ?
ਦੰਦੋਂ ਚਾਰ ਦੰਦ ਆ ਬਈ, ਦਿਖਾ ਦੇ।
ਚਾਰ ਦੰਦ ਦੋਸਤੋ ਚੈੱਕ ਕਰ ਲਓ।
ਹੂੰ
ਠੀਕ ਹੈ ਬਾਈ, ਤੇ ਕੁਆਲਿਟੀ ਬਹੁਤ ਘੈਂਟ। ਹਾਂਜੀ ਬਾਈ, ਅਗਲੀ ਪੱਠ। ਖਾ ਲੈਂਦੇ ਖਾ ਲੈਂਦੇ।
ਆਹਾ ਬਈ ਇਹਦੇ ਮਗਰ ਇੱਕ ਬੱਕਰਾ ਹੈਗਾ।
ਠੀਕ ਹੈ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਬਈ ਮਹੀਨਾ ਹੋ ਗਿਆ ਸੂਈ ਨੂੰ।
ਕੱਦ ਕਾਠ ਨੂੰ ਚੰਗੀ ਹੈ। ਕਿੰਨੀ ਹੋ ਹਾਈਟ ਇਹਦੀ?
ਹਾਈਟ ਤਾਂ ਉਹੀ ਬਈ ਸੈਂਤੀ ਅਠੱਤੀ ਬਸ ਇੰਨੀ ਕੀ ਹੋਊਗੀ ਯਾਰ। ਹਾਂਜੀ,
ਥਣ ਲੈਵੇ ਦੀ ਸਾਫ ਆ ਬਾਈ?
ਜਮਾਂ ਸਾਫ ਬਈ, ਓਕੇ ਆ ਜਮਾਂ। ਆ ਮੇਮਣਾ ਇਹਦਾ।
ਠੀਕ ਹੈ ਬਾਈ। ਹੋਰ?
ਆ ਬਈ ਇਹਦਾ ਬੱਕਰਾ ਆ ਗਿਆ ਇੱਕ ਇਹਦਾ ਵੀ। ਆ ਬਈ ਇਹਨੇ ਨਾ ਹਵਾਨੇ ਤੇ ਮਾੜੀ ਤਾਰ ਮਰਾ ਲਈ ਸੀਗੀ ਕੱਲ।
ਠੀਕ ਹੈ।
ਹਾਂ, ਉਹ ਦਿਖਾ ਦਿਓ ਮਾੜੀ ਵੀਡੀਓ 'ਚ ਨਾ। ਹੂੰ
ਵੈਸੇ ਕੋਈ ਸੱਟ ਨਹੀਂ ਜੀ, ਹੁਣ ਸਾਫ ਹੀ ਹੈ।
ਹਾਂਜੀ,
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਡੇਢ ਮਹੀਨਾ ਹੋ ਗਿਆ ਬਈ ਸੂਈ।
ਬੱਚੇ ਦੀ ਕੁਆਲਿਟੀ ਬਹੁਤ ਘੈਂਟ ਆ। ਠੀਕ ਹੈ ਬਾਈ। ਇਹ ਦੰਦੋਂ ਕਿਵੇਂ ਆ?
ਇਹ ਦੰਦੋਂ ਬਈ ਪੂਰੇ ਦੰਦ ਆ। ਹਾਂਜੀ ਠੀਕ।
ਠੀਕ ਆ।
ਇੱਕ ਆਹ ਬਈ ਇਹ ਸੂਈ ਵੀ ਆ, ਇਹਦੀ ਪੱਠ ਹੈ ਇਹਦੇ ਮਗਰ, ਇਹਨੂੰ ਸੂਈ ਨੂੰ ਹੋ ਗਿਆ ਬਈ ਢਾਈ ਮਹੀਨੇ।
ਠੀਕ ਹੈ
ਹਾਂਜੀ, ਜੇ ਤਾਂ ਕੱਲੀ ਬੱਕਰੀ ਲੈਣੀ ਤਾਂ ਕੱਲੀ ਬੱਕਰੀ ਵੀ ਲੈ ਸਕਦਾ, ਨਹੀਂ ਪੱਠ ਵਿਖਾ ਦਿੰਦੇ ਆ ਨਾਲ ਉਹ ਵੀ।
ਬਾਈ। ਮੈਂ ਖੋਲੀ ਝੋਲਾ।
ਠੀਕ ਹੈ।
ਪੱਠ ਲਈ ਨਾਲ
ਹਾਲੇ ਵੀ ਸਾਫ ਆ ਬਾਈ ਪੂਰੀ?
ਪੂਰੀ ਪੂਰੀ ਸਾਫ ਬਾਈ। ਪਾਠੇ ਦੀ ਵਿਖਾ ਦਿੰਦੇ ਆ, ਖੜ ਜਾਓ ਦੋ ਮਿੰਟ।
ਬਾਈ ਖੜ ਖੁੜ ਨਹੀਂ ਲਾਇਆ, ਇੱਕ ਵਾਰੀ ਮਾੜਾ ਜਿਹਾ ਤੁਸੀਂ ਆਪ ਹੀ ਚੈੱਕ ਕਰ ਲਓ, ਉਹੋ ਜੀ ਗੱਲਬਾਤ ਹੈ ਨਹੀਂ ਕੋਈ।
ਹਾਂ ਹਾਂ, ਆ ਪੱਠ ਚੁੰਗੂ ਕਾ ਗੁਰੇ ਪੱਠ ਫੜਾਈ ਵਾਲੀ ਮਗਰ ਆਈ ਪੱਠ ਦੀ।
ਆਹੀ ਪੱਠ ਨਾ ਬਾਈ?
ਆਹਾ ਪੱਠ ਬਾਈ ਯਾਰ, ਇਹਨੂੰ ਖੜ ਕੇ ਬਾਈ ਚੰਗਾਉਂਦੀ ਆ ਇਹ, ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਇਹਦੇ ਝੋਲਾ ਤਾਂ ਬਾਈ ਤਾਂ ਲਾਇਆ ਸੀਗਾ ਛੋਟੇ ਮੇਮਣੇ ਨੂੰ, ਇਹਦਾ ਦੁੱਧ ਚੰਗਾ ਦੇਈਦਾ।
ਠੀਕ ਹੈ।
ਹੂੰ
ਠੀਕ ਹੈ ਬਾਈ, ਓਕੇ।
ਹੂੰ
ਹੋਰ?
ਇੱਕ ਬਾਈ ਯਾਰ ਆਹ ਇਹਦਾ ਬੱਚਾ ਹੈ ਨੀਗਾ ਤੇ ਲੱਗੀ ਨੂੰ ਇਹਨੂੰ ਡੇਢ ਕੁ ਮਹੀਨਾ ਹੋਇਆ, ਪਰ ਆਪਾਂ ਖਾਲੀ ਕਰਕੇ ਜਾਣੀ ਕਿ ਵੀਰ ਨੇ ਖਾਲੀ ਕਰਕੇ ਲੈ ਜੇ ਤੇ ਗੱਭਣ ਕਰਕੇ ਜਾਣੀ ਤੇ ਗੱਭਣ।
ਠੀਕ ਹੈ। ਉਹ ਗਾਂ ਵਾਲੀ ਦੀ ਕਰ।
ਹਾਂ, ਉਹ ਗਾਂ ਦੀ।
ਠੀਕ ਹੈ ਬਾਈ।
ਠੀਕ ਆ।
ਇਹ ਦੰਦੋਂ ਕਿਵੇਂ ਆ?
ਇਹ ਵੀ ਜਵਾਨ ਆ ਬਾਈ ਜਮਾਂ, ਵੇਖ ਲਓ।
ਦੋਨੋਂ ਜਵਾਨ।
ਹਾਂਜੀ,
ਨਹੀਂ ਸਹੀ। ਓਕੇ ਬਾਈ।
ਹੁਣ ਬਾਈ ਗੱਭਣ ਵਿਖਾ ਦਿੰਨੇ ਆਪਾਂ ਬੱਕਰੀਆਂ।
ਹਾਂ, ਗੱਭਣਾ ਦਿਖਾ।
ਹੂੰ ਗੱਭਣ ਬੱਕਰੀ ਆ ਬਾਈ, ਤਿੰਨਾਂ ਮਹੀਨਿਆਂ ਦੀ ਗੱਭਣ ਆ ਪੱਕੀ।
ਠੀਕ ਹੈ। ਗਰੰਟੀ ਹੋ ਬਾਈ?
ਹਾਂ ਬਾਈ, ਗਾਰੰਟੀ ਹੈ ਚੀਜ਼ ਦੀ ਜਮਾਂ।
ਠੀਕ ਹੈ। ਤੇ ਬੱਕਰਾ ਆਪਣਾ ਘਰ ਦਾ ਹੀ?
ਹਾਂ ਹਾਂ, ਬੱਕਰਾ ਘਰ ਦਾ ਬਾਈ ਆਪਣਾ, ਦੰਦੋਂ ਜਵਾਨ ਆ ਬਾਈ ਇਹ।
ਦੰਦੋਂ ਕਿਵੇਂ ਆ ਬਾਈ ਇਹ? ਠੀਕ ਹੈ।
ਹਾਂਜੀ, ਥਣਾ ਥੁਣਾ ਦੀ ਜਮਾ ਓਕੇ ਆ ਬਾਈ ਇਹ।
ਕਿਹੜੇ ਸੂਏ ਆ ਬਾਈ ਇਹ?
ਇਹ ਤੀਜਾ ਸੂਆ ਸੂਊਗੀ ਬਾਈ ਐਤਕੀ, ਪਿਛਲੇ ਸੂਏ ਨੇ ਤਿੰਨ ਮਹੀਨੇ ਦਿੱਤੇ ਆ ਬਾਈ।
ਠੀਕ ਹੈ।
ਹਾਂਜੀ,
ਠੀਕ ਆ ਬਾਈ, ਤੋਰ ਦਿਓ ਮਾੜੀ ਜਿਹੀ ਪਰੇ ਨੂੰ ਲੈ ਛੱਡਿਓ।
ਅਖੀਰੀ ਪੱਠ ਆ ਬਾਈ ਹਜੇ।
ਠੀਕ ਹੈ। ਇਹ ਵੀ ਗੱਭਣਾ ਬਾਈ?
ਹਾਂਜੀ, ਇਹਨੂੰ ਦੋ ਮਹੀਨੇ ਹੋ ਗਏ ਬਾਈ ਕ੍ਰਾਸ ਹੋਈ ਨੂੰ, ਪੱਕੀ ਗੱਭਣ ਆ ਜਮਾ ਇਹ।
ਗਾਰੰਟੀ ਇਹਦੀ?
ਹਾਂਜੀ,
ਠੀਕ ਹੈ ਬਾਈ। ਕਿਹੜੇ ਬੱਕਰੇ ਤੋਂ ਗੱਭਣਾ ਹੈ?
ਉਹ ਵੀ ਆ ਕਾਲਾ ਬਾਈ ਆਪਣਾ।
ਕਾਲਾ ਸੀ? ਠੀਕ ਹੈ।
ਹਾਂਜੀ,
ਠੀਕ ਹੈ ਬਾਈ, ਛੱਡ ਦਿਓ ਬਾਈ, ਤੋਰ ਦਿਓ ਇਹਨੂੰ।
ਇਹ ਵੀ ਗੱਭਣ ਆ ਬਾਈ ਜੀ।
ਠੀਕ ਹੈ। ਇਹ ਦੰਦੋਂ ਕਿਵੇਂ ਆ ਬਾਈ?
ਇਹ ਵੀ ਜਵਾਨ ਆ ਬਾਈ ਜੀ। ਦੰਦ ਦੰਦ ਘਸਾਏ ਹਜੇ ਕਿਸੇ ਬੱਕਰੀ ਨੇ ਵੀ ਨਹੀਂ ਬਾਈ।
ਇਹ ਕਿੰਨੇ ਚਿਰ ਦੀ ਗੱਭਣਾ?
ਇਹ ਢਾਈ ਮਹੀਨਿਆਂ ਦੀ ਵੀ ਪੱਕੀ ਗੱਭਣ ਆ ਬਾਈ। ਹਾਂ, ਗਾਰੰਟੀ ਐਵੇਂ
ਗਾਰੰਟੀ ਹੈ ਇਹਦੀ? ਠੀਕ ਹੈ। ਥਣ ਲੇਵੇ ਤਾਂ ਪੂਰੀ ਸਾਫ ਆ?
ਸਾਫ ਪੂਰੀ ਓਕੇ ਬਾਈ।
ਠੀਕ ਆ, ਛੱਡ ਦਿਓ।
ਅੱਧੇ ਨਾਲ ਤੇ ਹੀ ਆ ਬਾਈ ਬੱਕਰੀ ਬਸ।
ਛੱਡਣਾ ਤੇ ਸੋਨਾ
ਹਾਂਜੀ
ਇਹ ਵੀ ਥਣ ਲੇਵੇ ਦੀ ਸਾਫ ਆ ਬਾਈ।
ਹਾਂਜੀ ਹਾਂਜੀ ਬਾਈ, ਸਾਫ ਹੈ।
ਠੀਕ ਹੈ। ਕਿਹੜੇ ਸੂਏ ਬਾਈ ਇਹ?
ਦੂਜਾ ਸੂਆ ਬਾਈ, ਛੇ ਦੰਦ ਦੇ। ਆ ਵੀ ਬਾਈ
ਇਹ ਕਿੰਨੀਆਂ ਹੋ ਗਈਆਂ ਟੋਟਲ ਗੱਭਣਾਂ? ਹਾਂ, ਦਿਖਾ ਦਿਓ ਜੀ।
ਆ ਵੀ ਗੱਭਣ ਆ ਬਾਈ ਬੱਕਰੀ, ਇਹ ਵੀ ਬਸ ਦੇਣ ਹੀ ਲੈਂਦੀ ਹੈ ਬਾਈ ਇੱਕ ਅੱਧਾ।
ਠੀਕ ਹੈ। ਇੱਕ ਥਾਣਾ ਬਈ ਇਹਦਾ?
ਇੱਕ ਥਣ ਆ ਬਾਈ ਇਹਦਾ।
ਇੱਕ ਸਹੀ ਚੱਲਦਾ ਜਮਾਂ?
ਹਾਂਜੀ, ਇੱਕ ਜਮਾਂ ਸਹੀ ਚੱਲਦਾ ਜੀ।
ਦੰਦੋਂ ਕਿਵੇਂ ਇਹ?
ਦੰਦੋਂ ਜਵਾਨ ਬਾਈ ਇਹ।
ਠੀਕ ਹੈ।
ਪੱਠਾ ਪੱਠਾ ਦੇ ਵਿੱਚ।